ਸਾਰੇ ਵੀਰਾਂ ਦਾ ਜਿਹੜੇ ਆਪਣੇ YouTube channel ਨਾਲ ਜੁੜੇ ਹੋਏ ਨੇ, ਸਾਰੇ ਮੇਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ ਸਾਰਿਆਂ ਦੇ, ਠੀਕ ਠਾਕ ਹੋ? ਆਜੋ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਅੱਜ ਵਾਲੇ ਹੋਣ ਵਾਲੇ ਕਬੱਡੀ ਕੱਪ ਅਮਲੋਹ ਦੀਆਂ। ਜੁੜ ਜੋ ਲੈ ਛੇਤੀ ਛੇਤੀ, ਸ਼ੁਰੂ ਕਰੀਏ ਗੱਲਾਂ ਬਾਤਾਂ ਆਪਣੀਆਂ ਤੇ ਕਰਦੇ ਹਾਂ ਵਿਚਾਰ ਚਰਚਾ ਆਪਣੇ ਅੱਜ ਦੇ ਕਬੱਡੀ ਕੱਪ ਅਮਲੋਹ ਬਾਰੇ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ ਨਿਊ ਸਵਿਫਟ ਕਾਰਾਂ ਦਿੱਤੀਆਂ ਜਾਣੀਆਂ ਨੇ। ਆਜੋ ਮਿੱਤਰੋ, ਕਰਦੇ ਹਾਂ ਗੱਲਬਾਤ ਅੱਜ ਦੇ ਕਬੱਡੀ ਕੱਪ ਬਾਰੇ। ਜੁੜ ਜਾਓ ਛੇਤੀ ਛੇਤੀ ਲਾਈਵ 'ਚ ਆਪਣੇ ਨਾਲ, ਕਰਦੇ ਹਾਂ ਆਪਾਂ ਗੱਲਾਂ ਬਾਤਾਂ ਅੱਜ ਵਾਲੇ ਕਬੱਡੀ ਕੱਪ ਦੀਆਂ, ਜਿਹੜਾ ਅਮਲੋਹ ਫਤਿਹਗੜ੍ਹ, ਸ੍ਰੀ ਫਤਿਹਗੜ੍ਹ ਸਾਹਿਬ ਵੱਡਾ ਕਬੱਡੀ ਕੱਪ ਅੱਜ ਦੇ ਦਿਨ ਦਾ ਹੋ ਰਿਹਾ ਆ। ਆਜੋ ਕਰਦੇ ਹਾਂ ਗੱਲਾਂ ਬਾਤਾਂ, ਕਿਹੜੇ ਕਿਹੜੇ ਪਲੇਅਰ ਆ ਰਹੇ ਆ ਉੱਥੇ ਦੱਸਦੇ ਹਾਂ ਤੁਹਾਨੂੰ। ਆਜੋ ਆਜੋ ਛੇਤੀ ਛੇਤੀ, 5-7 ਮਿੰਟ ਗੱਲਾਂ ਬਾਤਾਂ ਕਰਦੇ ਹਾਂ। ਅੱਜ ਦੇ ਕਬੱਡੀ ਪਲੇਅਰਾਂ ਬਾਰੇ ਵੀ ਗੱਲਬਾਤ ਕਰਾਂਗੇ। ਲਾਈਵ 'ਚ ਜੁੜ ਜਾਓ ਛੇਤੀ ਛੇਤੀ। ਦੱਸਦੇ ਹਾਂ ਮੈਂ ਤੁਹਾਨੂੰ ਅੱਜ ਕਿਵੇਂ ਦਾ ਹੋਣਾ ਅੱਜ ਵਾਲਾ ਕਬੱਡੀ ਕੱਪ ਅਮਲੋਹ ਦਾ, ਜਿੱਥੇ ਸਿਰੇ ਦੀਆਂ ਟੀਮਾਂ ਨੇ 8 ਟੀਮਾਂ ਖੇਡਣਗੀਆਂ। ਕਰਦੇ ਹਾਂ ਗੱਲਬਾਤ ਅੱਜ ਵਾਲੇ ਕਬੱਡੀ ਕੱਪ ਅਮਲੋਹ ਦੀਆਂ, ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਨੇਗੇ। ਤੇ ਅੱਜ ਦੇ ਦਿਨ ਦਾ ਬਹੁਤ ਤਕੜਾ ਮੈਚ ਹੋਣ ਵਾਲਾ ਅੱਜ ਵਾਲਾ। ਦੇਖਦੇ ਹਾਂ, ਬਾਕੀ ਦੱਸਦੇ ਹਾਂ ਤੁਹਾਨੂੰ ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਅੱਜ ਉੱਥੇ। ਅੱਜ ਦੇ ਦਿਨ ਕਬੱਡੀ ਮੈਚ ਹੋਰ ਵੀ ਕਈ ਥਾਂ 'ਤੇ ਬਥੇਰੇ ਨੇਗੇ, ਤੇ ਜ਼ਿਆਦਾ ਤਾਂ ਹੈਵੀ ਮੈਨੂੰ ਲੱਗ ਰਿਹਾ ਵੀ ਅੱਜ ਅਮਲੋਹ ਵਾਲਾ ਆ। ਸਾਰਿਆਂ ਦੀਆਂ ਨਿਗਾਹ ਅਮਲੋਹ ਵਾਲੇ ਕਬੱਡੀ ਕੱਪ 'ਤੇ ਟਿਕੀਆਂ ਹੋਈਆਂ ਨੇ ਅੱਜ ਦੇ ਕਬੱਡੀ ਕੱਪ 'ਤੇ, ਕਿਉਂਕਿ ਨਵੀਆਂ ਕੋਈ ਐਵੇਂ ਐਰੀਆਂ ਗੇਰੀਆਂ ਨਵੀਆਂ ਨਵੇਂ ਮਾਡਲ ਦੀਆਂ ਸਵਿਫਟ ਕਾਰਾਂ ਦਿੱਤੀਆਂ ਜਾਣੀਆਂ ਨੇ ਅੱਜ। ਦੇਖਦੇ ਹਾਂ ਕਿਹੜੇ ਦੀ ਕਿਸਮਤ ਚਮਕਦੀ ਆ ਆਥਣ ਤੱਕ ਲੈ ਕੇ ਜਾਂਦਾ ਸਵਿਫਟ ਕਾਰ। ਆਜੋ ਕਰਦੇ ਹਾਂ ਗੱਲਾਂ ਬਾਤਾਂ, ਦੱਸਦੇ ਹਾਂ ਅੱਜ ਵਾਲੇ ਕਬੱਡੀ ਕੱਪ ਬਾਰੇ। ਇਹ ਵੀ ਦੱਸਾਂਗੇ ਕਿਹੜੀ ਟੀਮ ਖੇਡ ਰਹੀ ਆ ਉੱਥੇ।
ਦੱਸਦੇ ਮਿੱਤਰੋ ਕਿਹੜੇ ਕਿਹੜੇ ਪਲੇਅਰ ਖੇਡਣੇ ਅੱਜ ਅਮਲੋਹ ਦੀ ਧਰਤੀ ਤੇ। ਜੇ ਆਪਾਂ ਇੱਥੇ ਲਓ ਵੀ ਮਿੱਤਰੋ, ਜਿਹੜੀ ਪਹਿਲੀ ਟੀਮ ਮੰਨ ਲਓ ਬੇਰ ਸਾਹਿਬ ਦੀ ਕਪੂਰਥਲਾ, ਤੇ ਇਹਦੇ ਵਿੱਚ ਬੁਲਟ ਖੀਰਾਂ ਵਾਲੀ ਦੇ 50-50% ਚਾਂਸ ਨੇ, ਤੇ ਸਣੀ ਆਦਮ ਵਾਲੀਆ ਤੇ ਜਸ਼ਨ ਆਲਮਗੀਰ, ਜੋਧਾ ਸੁਰਖਪੁਰ, ਲਵਲੀ ਮਹਿੰਦਵਾਲ, ਗਿੰਨੀ ਮਹਿੰਦਵਾਲ, ਨਿੱਕਾ ਨੰਦੋਹਰ ਇਹ ਖੇਡਣਗੇ। ਤੇ ਇਹਦੇ ਵਿੱਚ ਜੱਗੂ ਸੈਦੋਵਾਲ, ਯਾਦ ਕੋਟਲੀ, ਸੁਨੀਲ ਧਮਤਾਨ ਸਾਹਿਬ ਤੇ ਮੰਨਾ ਬਲਨੌ। ਇੱਧਰ ਉੱਧਰ ਹੋ ਸਕਦੇ ਨੇ ਪਲੇਅਰ ਥੋੜ੍ਹੇ ਬਹੁਤੇ, ਤੇ ਬਾਕੀ ਇਹ ਤਾਂ ਪੱਕੇ ਖੇਡਣਗੇ। ਅੱਗੇ ਆਪਾਂ ਦੱਸਦੇ ਹਾਂ ਜਿਹੜੀ ਟੀਮ ਬਣੀ ਆ ਆਜ਼ਾਦ ਕਬੱਡੀ ਕਲੱਬ ਸ਼ੱਕਰਪੁਰ ਦੀ, ਤੇ ਉਹਦੇ ਵਿੱਚ ਸੁਲਤਾਨ ਸ਼ਮਸਪੁਰ ਦੇ 50% ਚਾਂਸ ਨੇ, ਖੇਡੂ ਦਾ ਸਹੀ। ਤੇ ਉਸ ਤੋਂ ਬਾਅਦ ਸਾਜੀ ਸ਼ੱਕਰਪੁਰ, ਭੂਰੀ ਸੰਨਾ ਵਾਲਾ, ਸੋਹਣ ਚੱਕ ਸਾਬੂ ਵਾਲਾ, ਫਰਿਆਦ ਅਲੀ, ਮਲੂਕ ਅਲੀ, ਕਾਕਾ ਸ਼ੱਕਰਪੁਰੀਆ, ਇੰਦਰਜੀਤ ਕਲਸੀਆਂ ਤੇ ਅਮਨ ਸੁਨਿਆਰਾ, ਸਣੀ ਇਹਦਾ ਉਹ 'ਚ ਆ ਗਿਆ ਦੂਜੀ 'ਚ। ਤੇ ਇਹ ਇੱਧਰ ਉੱਧਰ ਹੋ ਸਕਦੇ ਆ, ਸਣੀ ਆਦਮਵਾਲ ਤੇ ਰਿੰਕੂ ਖਰੈਂਟੀ, ਮੰਨਾ ਬਲਨੌ ਵਾਲਾ, ਇਹ ਖੇਡਣਗੇ ਸ਼ੱਕਰਪੁਰ ਦੀ ਟੀਮ 'ਚ। ਅੱਗੇ ਆਪਾਂ ਦੱਸਦੇ ਹਾਂ ਤੁਹਾਨੂੰ ਕਿਹੜੀ ਟੀਮ ਬਣੀ ਆ ਹੋਰ। ਜੇ ਦੇਖਿਆ ਜਾਵੇ ਦੀਪ ਬੁਰਜੀ, ਗੱਗੀ ਚੱਕ ਦੇਸਰਾਜ, ਬਿੱਲਾ ਢੋਡੇ ਤੇ ਤੇਜੀ ਕੈਣ, ਅਮਰਤ ਬਿਆਸ, ਇੰਦੂ ਰੁੜਕਾ, ਢੀਲਾ ਜਾਨਲੀ, ਇਹ ਇਕੱਠੇ ਹੋਣਗੇ ਗੌਰਵ ਚੀਮੇ ਦੀ ਟੀਮ 'ਚ। ਇਹ ਮੰਨ ਕੇ ਚਲੋ ਸ਼ਾਇਦ ਗੁਰਦਾਸਪੁਰ 'ਚ ਖੇਡਣਗੇ।
ਬਾਕੀ ਸੀਲੂ ਹੋਣੀ ਤਾਂ ਆਪਦੀ ਹਰਿਆਣੇ ਦੀ ਟੀਮ ਹੈਗੀ ਹੈਗੀ ਆ, ਉਹਨੇ ਖੇਡਣਾ ਹੀ ਖੇਡਣਾ ਆ। ਹਰਿਆਣੇ ਵਾਲੀ ਟੀਮ ਦੇ ਵਿੱਚ ਰਵੀ ਕੈਲਰਮ, ਬੂਰੀਆ ਸਿਰਸਰ, ਰਵੀ ਦਿਉਰਾ, ਅਮਨ ਦਿਉਰਾ, ਦੀਪਕ ਕਾਸੀਪੁਰ, ਦੀਨੂ ਜਵਾਰਾ, ਸਾਇਲ ਦੱਬਣ ਅਤੇ ਸੀਲੂ ਬਾਹੂ ਅਕਬਰਪੁਰ, ਮੋਹਿਤ ਡੀਂਗ, ਧੱਕੜ ਗੋਗੜੀਆਂ, ਬਿੰਦਰ ਦਿਉਰਾ, ਵਿਸ਼ਾਲ ਗੱਡੀ ਖੇੜੀ ਅਤੇ ਅੰਕਿਤ ਲਾਥ, ਵਿਕਾਸ ਲੇਵਾ। ਇਹ ਆਪਣੀ ਹਰਿਆਣੇ ਦੀ ਟੀਮ ਆ। ਇਹਦੇ ਵਿੱਚ ਸ਼ਾਇਦ ਭੂਰੀ ਵੀ ਖੇਡ ਸਕਦਾ ਆ। ਹਰਿਆਣੇ ਦੀ ਟੀਮ ਦੇ ਵਿੱਚ ਚਾਂਸ ਉੱਧਰੋਂ ਸ਼ੱਕਰਪੁਰੀਏ ਕਹਿੰਦੇ ਅਸੀਂ ਖਿਡਾਉਣਾ ਭੂਰੀ ਨੂੰ, ਉੱਧਰੋਂ ਸੀਲੂ ਨੂੰ ਕਹਿੰਦੇ ਅਸੀਂ ਖਿਡਾਉਣਾ ਭੂਰੀ ਨੂੰ। ਇਹਨਾਂ ਦਾ ਪੱਕਾ ਨਹੀਂ ਹਾਲੇ ਦੋਨੇ ਟੀਮਾਂ 'ਚ ਕਿਹੜੀ ਟੀਮ 'ਚ ਖੇਡੂਗਾ, ਯਾਨੀ ਕਿ ਖੇਡੂਗਾ ਜ਼ਰੂਰ, ਦੋਨਾਂ 'ਚ ਇੱਕ ਟੀਮ 'ਚ ਖੇਡੂਗਾ। ਇੱਕ ਆਪਣੇ ਬਾਈ ਗੋਪੀ ਫਰੰਦੀਪੁਰੀ ਨੇ ਵੀ ਬਣਾਈ ਸੀਗੀ, ਇਹ ਵੀ ਜੱਗੂ ਹਾਕਮ ਹੋਣੀ ਹੈ। ਨਹੀਂ ਨਹੀਂ, ਇਹਨੇ ਆਪਣੇ ਗੋਪੀ ਜੰਗੀਆਂ ਨੇ। ਮਾਲਵਾ ਸੋ ਮਿੱਤਰੋ, ਆਪਣਾ ਪਤਾ ਲੱਗ ਹੀ ਜਾਣਾ, ਬਾਕੀ ਥੋੜ੍ਹਾ ਟਾਈਮ ਰਹਿ ਗਿਆ ਬਸ, 12-1 ਵਜੇ ਦੇ ਨਾਲ ਮੈਚ ਸਟਾਰਟ ਕਰ ਦੇਣੇ ਆ ਤੇ ਲੱਗ ਜਾਂਦਾ ਪਤਾ ਅੱਜ ਫਿਰ ਕਿਹਦੇ ਕਰਮਾਂ 'ਚ ਆਉਂਦੀ ਹੈ ਸਵਿਫਟ ਕਾਰ, ਕਿਹੜਾ ਲਿਖੀ ਜਾਂਦਾ ਅੱਜ ਫਿਰ ਸਵਿਫਟ ਕਾਰ। ਦੇਖਦੇ ਹਾਂ। ਨਿਊ ਮਾਡਲ ਦੀਆਂ ਨਵੀਆਂ ਸਵਿਫਟ ਕਾਰਾਂ ਨੇ ਅੱਜ, ਪਤਾ ਹੀ ਆ ਸਾਰਿਆਂ ਨੂੰ ਆਪਾਂ ਨੂੰ। ਅਮਲੋਹ ਦੀ ਧਰਤੀ 'ਤੇ ਅੱਜ ਵੱਡਾ ਕਬੱਡੀ ਕੱਪ ਹੋ ਰਿਹਾ ਅਤੇ ਜਿੱਥੇ ਤੁਹਾਨੂੰ ਕੁਛ ਪਲੇਅਰ ਦਾ ਦੱਸ ਹੀ ਦਿੱਤੇ, ਜੱਗੂ ਵੀ ਖੇਡੂਗਾ, ਹਾਕਮ ਵਾਲੀ ਆ, ਅਤੇ ਸੁਲਤਾਨ ਵੀ ਖੇਡੂਗਾ, ਸ਼ੱਕਰਪੁਰੀਏ ਵੀ ਆਉਣਗੇ, ਚਿੱਟੀਆਂ ਨਿੱਕਰਾਂ ਵਾਲੇ ਵੀ ਆਉਣਗੇ ਅਤੇ ਯਾਨੀ ਕਿ ਪੂਰੀ ਡਾਂਗ ਖੜਕਣੀ ਆ ਮਿੱਤਰੋ। ਹੋ ਜਾਓ ਤਿਆਰ ਦੇਖਣ ਲਈ ਮੈਚ। ਕੰਮ ਕਾਰ ਕਰਕੇ ਆਪਣੇ ਅੱਜ ਡਾਂਗ ਪੂਰੀ ਖੜਕਣੀ ਆ। ਟੀਮ ਹਰਿਆਣੇ ਦੀ ਵੀ ਪੂਰੀ ਭਾਰੀ ਬਣੀ ਹੋਈ ਆ ਅਤੇ ਟੀਮ ਆਪਣੇ ਲਈ ਵੀ ਪੂਰੀ ਵਧੀਆ ਬਣੀਆਂ ਹੋਈਆਂ ਨੇ। ਬਾਕੀ ਦੇਖਦੇ ਹਾਂ ਕੀ ਬਣਦਾ ਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਭਰਾ, ਤਾਂ ਜੋ ਆਪਾਂ ਹੋਰ ਤੁਹਾਡੇ ਵਾਸਤੇ ਇਹੋ ਜਿਹੀ ਵੀਡੀਓ ਲੈ ਕੇ ਆਈਏ। ਅਤੇ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਆਪਣੀ ਰਾਏ ਕਮੈਂਟਾਂ ਜ਼ਰੂਰ ਦਿਆ ਕਰੋ ਬਾਈ। ਕੋਈ ਗਲਤ ਕਿਸੇ ਦੇ ਬਾਰੇ ਦਾ ਬੋਲਿਆ ਕਰਿਆ ਗਿਆ ਹੋਵੇ ਤਾਂ ਆਪ ਨੂੰ ਆਪਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ।
ਅਤੇ ਜਿੰਨਾ ਕੁ ਆਪਾਂ ਨੂੰ ਪਤਾ ਸੀ ਪਲੇਅਰਾਂ ਬਾਰੇ, ਟੀਮਾਂ ਬਾਰੇ, ਉਹਨਾਂ ਤੋਂ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੱਤੀ। ਅਤੇ ਹੁਣ ਮਿਲਦੇ ਹਾਂ ਰਾਤ ਨੂੰ 9 ਵਜੇ ਲਾਈਵ ਹੋਵਾਂਗੇ, ਮੈਚ ਦੀ ਵੀਡੀਓ ਲੈ ਕੇ ਆਵਾਂਗੇ, ਨਾਲੇ ਦੱਸਾਂਗੇ ਕਿਹੜਾ ਬੈਸਟ ਰਹਿ ਗਿਆ। ਕਰਦੇ ਹਾਂ ਗੱਲਾਂ ਬਾਤਾਂ ਹੁਣ ਸ਼ਾਮ ਨੂੰ, ਕਿਹੜਾ ਪਲੇਅਰ ਵਧੀਆ ਖੇਡਿਆ, ਕਿਹੜੇ ਦੀ ਅੱਜ ਉਮੀਦ ਆ ਜਿੱਤਣ ਦੀ। ਕਮੈਂਟ ਕਰਕੇ ਜ਼ਰੂਰ, ਕਮੈਂਟ ਜ਼ਰੂਰ ਕਰਿਓ ਕਿਹੜੇ ਪਲੇਅਰ ਦੀ ਉਮੀਦ ਆ ਵੀ ਅੱਜ ਸਵਿਫਟ ਕਾਰ ਲੈ ਜਾਊਗਾ, ਸੀਲੂ ਦੀ, ਜੱਗੂ ਦੀ, ਸਣੀ ਆਦਮਵਾਲ ਦੀ, ਜੱਗੀ ਚਿੱਟੀ ਦੀ, ਬਾਕੀ ਜੋ ਵੀ ਹੋਰ ਪਲੇਅਰ ਨੇ। ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ 'ਚ, ਕਿਹੜਾ ਲੱਗਦਾ ਵੀ ਅੱਜ ਸਵਿਫਟ ਕਾਰ ਦੀ ਸੈਲਫ ਮਾਰੂਗਾ। ਉਹ ਸਾਰੇ ਵੀਰਾਂ ਦਾ ਧੰਨਵਾਦ। ਮਿਲਦੇ ਹਾਂ ਜੀ ਸ਼ਾਮ ਨੂੰ 9 ਵਜੇ ਲਾਈਵ ਹੋਵਾਂਗੇ, 9 9:30 ਵਜੇ ਕਰਦੇ ਹਾਂ ਗੱਲਾਂ ਬਾਤਾਂ ਸ਼ਾਮ ਨੂੰ ਅੱਜ। ਓਕੇ ਬਾਈ, ਸਤਿ ਸ੍ਰੀ ਅਕਾਲ, ਕਬੱਡੀ ਜਿੰਦਾਬਾਦ।